ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਪਹੁੰਚ ਚੁੱਕੇ ਹਾਂ। ਲਾਈਵ ਤੁਹਾਨੂੰ ਦਿਖਾਵਾਂਗੇ ਅੱਜ ਦੇ ਭਾਅ ਕੀ ਰਹੇ ਹੈ ਤੇ ਕਿੰਨਾ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੋਲੀ ਚੱਲ ਰਹੀ ਹੈ ਇੱਧਰ, ਬੋਲੀ ਬੋਲੀ ਚੱਲ ਰਹੀ ਹੈ ਲਾਈਵ ਮੰਡੀ ਦੇ ਵਿੱਚ। ਕਿੰਨੂ ਦੇਖ ਲਓ ਕਿੰਨਾ ਕੁ ਆ ਰਿਹਾ ਹੈ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰੋ ਬਾਈ, ਕੱਲੀ ਵੇਖੀ ਨਾ ਜਾਇਓ, ਸ਼ੇਅਰ ਵੀ ਕਰ ਦਿਓ। ਮੰਡੀ 'ਚ ਕਿੰਨੂ ਦੀ ਆਮਦ ਹੈ ਜਿਹੜੀ ਲਗਾਤਾਰ ਜਾਰੀ ਹੈ। ਕਮੈਂਟ ਵੀ ਜ਼ਰੂਰ ਕਰਿਆ ਕਰੋ ਬਾਈ, ਕਿੱਥੋਂ ਕਿੱਥੋਂ ਵੇਖ ਰਹੇ ਹੋ, ਕਿਹੜੇ ਕਿਹੜੇ ਪਿੰਡ ਤੋਂ ਵੇਖ ਰਹੇ ਆ। ਤੇ ਅੱਜ ਲਾਈਵ ਤੁਹਾਨੂੰ ਦਿਖਾਉਣਾ ਹੈ ਰੇਟ ਅੱਜ ਦੇ ਕੀ ਰਹੇ ਆ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲੇਗੀ। ਅਬੋਹਰ ਕਿੰਨੂ ਮੰਡੀ ਭਾਅ ਜਿਹੜੇ ਅੱਜ ਦੇ ਕੀ ਰਹੇ ਹੈ। ਰਾਮ ਰਾਮ ਬਾਈ ਵਿਕਾਸ ਝਾਜੜੀਆ ਸਾਹਿਬ। ਤਾਂ ਜੁੜੀ ਆਓ ਵੀਰੋ, ਜੁੜੀ ਆਓ, ਸ਼ੇਅਰ ਕਰੀ ਆਓ। ਅਬੋਹਰ ਕਿੰਨੂ ਮੰਡੀ ਲਾਈਵ। ਅਵਾਰਾ ਪਸ਼ੂ ਵੀ ਕਾਫੀ ਇੱਥੇ ਤੇ ਮੰਡੀ ਦੇ ਵਿੱਚ ਜਿਹੜਾ ਕਿੰਨੂ ਦੀ ਆਮਦ ਹੈ ਉਹ ਲਗਾਤਾਰ ਜਾਰੀ ਹੈ। ਮੰਡੀ 'ਚ ਕਿੰਨੂ ਲਗਾਤਾਰ ਆ ਰਿਹਾ ਹੈ। ਭਾਅ ਜਿਹੜਾ ਮੰਡੀ 'ਚ ਕੀ ਰਿਹਾ ਅੱਜ, ਉਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ। ਸੁਨੀਲ ਬਿਸ਼ਨੋਈ ਬਾਈ ਗੁੱਡ, ਧੰਨਵਾਦ ਬਾਈ। ਰਕੇਸ਼ ਮਨਚੰਦਾ ਬਾਈ ਧੰਨਵਾਦ। ਰਾਮ ਪ੍ਰਤਾਪ ਵਰਮਾ ਜੀ ਰੂਪਨਗਰ ਤੋਂ ਜੁੜੇ ਆ, ਇਹਨਾਂ ਦਾ ਬਾਈ ਦਾ ਧੰਨਵਾਦ। ਤਾਂ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਦੇਖ ਸਕਦੇ ਹੋ ਤੁਸੀਂ ਕਿਹੜੀ ਕੁਆਲਿਟੀ ਦਾ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਆ ਰਿਹਾ। ਤਾਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਾ ਦਈਏ ਵੀ ਅੱਜ ਦਾ ਭਾਅ ਕੀ ਰਿਹਾ ਇੱਧਰ। ਹਾਂਜੀ ਇੰਦਰ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਨਵਾਂ ਸਾਲ ਮੁਬਾਰਕ ਬਾਈ ਜੀ।
ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ।
ਤੇ ਨਵਾਂ ਸਾਲ ਚੜ ਗਿਆ, ਰੇਟ ਰੂਟ ਦਾ ਕੀ ਫਰਕ ਹੈ, ਰੇਟ ਕੀ ਚੱਲ ਰਿਹਾ, ਕਿੰਨਾ ਮਾਲ ਆ ਰਿਹਾ, ਕਿੱਦਾਂ ਦਾ ਮਾਲ ਆ ਰਿਹਾ, ਜਾਣਕਾਰੀ ਸਾਂਝੀ ਕਰੋ ਬਾਈ ਮੈਨੂੰ।
ਐਵੇਂ ਜੀ, ਮੌਸਮ ਦੇ ਅਕੋਰਡਿੰਗ ਅਰਾਈਵਲ ਘਟੀ ਹੈ ਜੀ ਅੱਗੇ ਨਾਲੋਂ।
ਹਾਂਜੀ।
ਮੰਡੀ ਦੇ ਵਿੱਚ ਅਰਾਈਵਲ ਘੱਟ ਹੈ। ਅੱਗੇ ਮੰਡੀਆਂ 'ਚ ਉਠਾਨ ਵੀ ਥੋੜ੍ਹਾ ਜਿਹਾ ਢਿੱਲਾ ਹੋਇਆ ਹੈ ਮੌਸਮ ਕਰਕੇ।
ਹਾਂ।
ਆਪਣਾ ਜ਼ਿਆਦਾਤਰ ਇੱਥੇ ਮੰਡੀ ਤੋਂ ਜਿਹੜੇ ਨਾਰਥ ਇੰਡੀਆ ਦੇ ਵਿੱਚ ਹੀ ਮਾਲ ਜਾ ਰਿਹਾ ਹੈ।
ਹਾਂ।
ਨਾਰਥ ਇੰਡੀਆ ਦੇ ਵਿੱਚ ਮੌਸਮ ਕਰਕੇ, ਧੁੰਦ ਕਰਕੇ ਮੌਸਮ ਥੋੜ੍ਹਾ ਢਿੱਲਾ ਹੈ, ਉਸ ਕਰਕੇ ਉਠਾਨ ਢਿੱਲਾ ਹੋਇਆ ਹੈ।
ਹਾਂ।
ਤੇ ਇੱਥੇ ਵੀ ਮੰਡੀਆਂ ਦੇ ਵਿੱਚ ਮਾਲ ਵੀਹ ਕੁ ਰੁਪਈਏ ਆਮ ਪਾ ਮੰਨ ਕੇ ਚੱਲੋ, ਜੇ ਚੰਗੇ ਮਾਲ ਆ ਉਹਨਾਂ ਦੇ।
ਹਾਂ।
ਤੇ ਸਿਰਾ ਜਿਹੜਾ ਚੌਵੀ ਕੁ ਰੁਪਈਏ ਵਿਕਿਆ ਜੀ।
ਠੀਕ ਹੈ, ਅੱਜ ਮਤਲਬ ਦੋ ਜਨਵਰੀ ਦੋ ਹਜ਼ਾਰ ਪੱਚੀ ਦੇ ਭਾਅ ਹੈ।
ਹਾਂਜੀ ਹਾਂਜੀ ਹਾਂਜੀ, ਚੌਵੀ ਰੁਪਈਏ ਸਿਰਾ ਵਿਕਿਆ ਜੀ, ਵੀਹ ਕੁ ਰੁਪਈਏ ਆਮ ਪਾ ਹੈ ਜੀ।
ਠੀਕ ਹੈ। ਹਾਂ।
ਜਿਹੜੇ ਥੋੜੇ ਹਰੇ ਰੰਗ ਦੇ ਮਾਲ ਅਜੇ ਬਹੁਤ ਨਿਕਲ ਰਹੇ ਨੇ, ਉਹ ਹਰੇ ਰੰਗ ਦੇ ਪੰਦਰਾਂ ਤੋਂ ਲੈ ਕੇ ਸਤਾਰਾਂ ਰੁਪਈਏ ਤੱਕ ਵਿਕੇ ਹੈ।
ਹਾਂ। ਠੀਕ ਹੈ।
ਗੋਲੀ ਅੱਠ ਦਸ ਰੁਪਈਏ ਵਿਕ ਰਹੀ ਹੈ ਜੀ।
ਮਾਲ ਕਿੰਨਾ ਕੁ ਆ ਰਿਹਾ?
ਅਰਾਈਵਲ ਅੱਗੇ ਨਾਲੋਂ ਘਟੀ ਹੈ ਜੀ, ਹਜ਼ਾਰ ਬਾਰਾਂ ਸੌ ਕੁਇੰਟਲ ਮੰਨ ਕੇ ਚੱਲੋ ਜੀ।
ਠੀਕ ਹੈ, ਪਹਿਲਾਂ ਕਿੰਨਾ ਆ ਰਿਹਾ ਸੀ?
ਪਹਿਲਾਂ ਕੋਈ ਦੋ ਢਾਈ ਹਜ਼ਾਰ ਕੁਇੰਟਲ ਚੱਲ
ਠੀਕ ਹੈ। ਤੇ ਇਹ ਹਰੇ ਦਾ ਕੀ ਕਾਰਨ ਹੈ ਬਾਈ? ਜਿਵੇਂ ਆਹ ਦੇਖੋ, ਹਲੇ ਵੀ ਆ ਵਿੱਚ ਵਿੱਚ ਥੋੜਾ ਥੋੜਾ ਹਰਿਆਲੀ ਜੀ ਹੈਗੀ ਹੈ ਨਾ, ਜਿਵੇਂ ਇਹਦੇ ਚ ਹੈ।
ਹਰਾ ਮਾਲ ਬਹੁਤ ਨਿਕਲ ਰਿਹਾ ਜੀ, ਬਹੁਤ ਬਹੁਤ ਆ ਰਿਹਾ ਜੀ ਮਾਲ ਹਰਾ।
ਹਾਂ, ਉਹਦਾ ਕੀ ਕਾਰਨ ਕੀ ਹੈਗਾ ਜੀ?
ਇਹ ਮੌਸਮ ਦੀ ਹੈ ਜੀ ਅਸਲ 'ਚ। ਐਤਕੀ ਸਰਦੀ ਜਿਹੜੀ ਹੈ ਲੇਟ ਪਈ ਹੈ ਜੀ, ਅੱਗੇ ਗਿਆਰ੍ਹਵੇਂ ਮਹੀਨੇ ਚਾਲੂ ਹੋ ਜਾਂਦਾ ਹੈ, ਐਤਕੀ ਸਰਦੀ ਜਿਹੜੀ ਲੇਟ ਪਈ ਹੈ, ਉਸ ਕਰਕੇ ਕਲਰ ਆਏ ਨਹੀਂ ਕਿੰਨੂ ਤੇ।
ਹਾਂ ਹਾਂ
ਹੁਣ ਜਿਹੜੇ ਮੌਸਮ ਠੰਡਾ ਆਇਆ ਤੇ ਧੁੰਦ ਪੈਣ ਲੱਗੀ ਹੈ, ਇਹਦਾ ਫਰਕ ਪਊਗਾ।
ਹਾਂ
ਹੁਣ ਕਿੰਨੂ ਖਾਣ ਵਾਲਾ ਵੀ ਹੋ ਜਾਊਗਾ, ਮਿੱਠਾ ਵੀ ਹੋ ਜਾਊਗਾ ਤੇ ਰੰਗ ਵੀ ਫੜੂਗਾ ਜੀ।
ਹਾਂ ਸ਼ੇਅਰ ਕਰੀਓ ਬਾਈ, ਦੱਬ ਕੇ ਸ਼ੇਅਰ ਕਰ ਦਿਓ।
ਤੇ ਇਹਦਾ ਬੈਨੀਫਿਟ ਹੁਣ ਫਾਰਮਰ ਨੂੰ ਵੀ ਮਿਲੂਗਾ।
ਠੀਕ ਹੈ।
ਫਾਰਮਰ ਵੀ ਅਸੀਂ ਕਹਿੰਦੇ ਹਾਂ ਵੀ ਇੱਕ ਵਾਰੀ ਆਪਦਾ ਧੈਰਯ ਨਾ ਖੋਣ, ਦੋ ਵੇਟ ਕਰਨ, ਪੰਦਰਾਂ ਦਿਨ ਵੇਟ ਕਰਨ, ਪੰਦਰਾਂ ਦਿਨਾਂ ਬਾਅਦ ਰੇਟ ਵਾਪਸ ਬਣਨਗੇ।
ਹਾਂ ਹਾਂ ਕਿੱਥੇ ਕੁ ਤੱਕ ਪਹੁੰਚੂ ਰੇਟ?
ਜਿਹੜੇ ਫਾਰਮਰ ਕਿਤੇ ਕਾਹਲ ਕਰ ਜਾਣ। ਰੇਟ ਫਰਵਰੀ ਤਾਂ ਐਕਸਪੈਕਟ ਕਰ ਰਹੇ ਆ ਸਾਰੇ ਪੱਚੀ ਤੋਂ ਤੀਹ ਰੁਪਏ ਨਾਰਮਲ ਰੇਟ ਇੱਥੇ ਮੰਡੀਆਂ ਦੇ ਵਿੱਚ ਹੋਣਗੇ ਸਾਡੇ ਕੋਲ।
ਹਾਂ, ਤੇ ਸੌਦੇ ਸਾਦੇ ਕੀ ਰੇਟ ਹੋ ਰਹੇ ਪਿੰਡਾਂ 'ਚ?
ਤੇ
ਕੋਈ ਗੱਲਬਾਤ ਹੁੰਦੀ ਹੋਣੀ ਤੁਹਾਡੀ?
ਪਿੰਡਾਂ 'ਚ ਸੌਦੇ ਜੀ ਹੁਣ ਮੌਕੇ ਤੇ ਤਾਂ ਵੀਹ ਕੁ ਰੁਪਏ ਕਿਲੋ ਟੁੱਟੀ ਜਾਂਦਾ, ਤੇ ਸੌਦੇ ਜਿਹੜੇ ਅੱਗੇ ਮੰਨ ਲਓ ਜਨਵਰੀ ਐਂਡ ਦੇ ਆ ਤਾਂ ਪੱਚੀ ਰੁਪਏ ਤੱਕ ਵੀ ਸੌਦੇ ਹੈਗੇ ਆ, ਫਰਵਰੀ 'ਚ ਹੈਗੇ ਸਤਾਈ ਅਠਾਈ ਰੁਪਏ ਤੱਕ ਵੀ ਪਹੁੰਚੇ ਆ, ਤੀਹ ਰੁਪਏ ਵੀ, ਬੱਤੀ ਰੁਪਏ ਵੀ।
ਹਾਂ ਹਾਂ
ਇੱਕ ਦਾ ਫੋਨ ਆਇਆ ਸੀ ਦੋਸਤ ਦਾ, ਕਹਿੰਦੇ ਬੱਤੀ ਰੁਪਏ ਸਾਡਾ ਸੌਦਾ ਹੋ ਰਿਹਾ, ਫਰਵਰੀ ਐਂਡ ਮੰਗ ਰਹੇ ਆ।
ਹਾਂ ਕਿਹੜੇ ਪਿੰਡ ਦਾ?
ਉਹ ਵਰਿਆਮ ਖੇੜੇ ਦਾ ਮੰਗ ਰਹੇ।
ਠੀਕ ਹੈ। ਤੇ ਐਤਕੀ ਪ੍ਰੋਡਕਸ਼ਨ ਦਾ ਕਿੰਨਾ ਕੁ ਲਾਸ ਹੈ, ਕਿੰਨਾ ਕੁ ਕਿੰਨੀ ਕੁ ਹੈਗੀ ਹੈ?
ਓਵਰਆਲ ਫਰੂਟ ਲਾਸਟ ਈਅਰ ਤੋਂ ਪੰਜਾਹ ਪਰਸੈਂਟ ਹੀ ਮੰਨ ਰਹੇ ਆ ਜੀ, ਪਰ ਹਜੇ ਫਰੂਟ ਜਿਹੜਾ ਹੈ ਸਾਰੇ ਵੇਟ ਐਂਡ ਵਾਚ ਵਾਲੇ ਕਰ ਰਹੇ ਆ, ਇਸ ਕਰਕੇ ਰੁਕਿਆ ਵੀ ਹੈ।
ਹਾਂ, ਤੇ ਇੱਕ ਇਹ ਗੱਲ ਵੀ ਸਾਹਮਣੇ ਆ ਰਹੀ ਹੈ, ਕਹਿੰਦੇ ਐਤਕੀ ਸਾਈਜ਼ ਦਾ ਮਤਲਬ ਕੋਈ ਦਿੱਕਤ ਹੈਗੀ ਹੈ, ਸਾਈਜ਼ ਛੋਟਾ ਹੈ ਕਿ ਐਤਕੀ ਵਧੀਆ ਸਮਾਂ ਦੀ?
ਨਹੀਂ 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 ਸਾਈਜ਼ ਚੰਗਾ ਬਣਿਆ ਜੀ, ਸਾਈਜ਼ ਮਾੜਾ ਨਹੀਂਗਾ।
ਹਾਂ ਹੂੰ
ਫਰੂਟ ਘੱਟ ਲੱਗਿਆ ਹੁੰਦਾ, ਜਿੰਨੀ ਖੁਰਾਕ ਬੂਟੇ ਨੂੰ ਮਿਲੀ ਉਹਦੇ ਕੋਲ ਫਰੂਟ ਦਾ ਸਾਈਜ਼ ਚੰਗਾ ਬਣਿਆ।
ਠੀਕ ਹੈ।
ਗੋਲੀ ਬਹੁਤ ਘੱਟ ਨਿਕਲ ਰਹੀ ਹੈ ਐਤਕੀ, ਜਿਹੜੀ ਲਾਸਟ ਈਅਰ ਦੇ ਗੋਲੀ ਤਾਂ ਬਹੁਤ ਜ਼ਿਆਦਾ ਸੀ ਮਾਲ ਦੇ ਵਿੱਚ।
ਹੂੰ
ਐਤਕੀ ਗੋਲੀ ਮੰਨ ਕੇ ਚੱਲੋ ਵੀ ਪੰਜ ਕਰੇਟਾਂ ਨਿਕਲਦੀਆਂ ਸੌ ਕਰੇਟਾਂ 'ਚ ਪਿੱਛੇ, ਜੇ ਪੰਜ ਪਰਸੈਂਟ ਮਾਲ ਮੰਨੀਏ ਵੀ ਜਿਹੜਾ ਛੋਟਾ ਹੈ, ਬਾਕੀ ਮਾਲ ਸਾਈਜ਼ ਚੰਗੇ ਹੀ ਹੈ।
ਹਾਂ, ਤੇ ਅੱਗੇ ਕਿੰਨਾ ਹੁੰਦਾ ਸੀ? ਜ਼ਿਆਦਾ ਹੁੰਦਾ ਸੀ?
ਅੱਗੇ ਜ਼ਿਆਦਾ ਸੀ ਲਾਸਟ ਈਅਰ ਤਾਂ ਮੈਂ ਕਿਹਾ ਵੀਹ ਵੀਹ ਕਰੇਟਾਂ ਜਿਹੜੀਆਂ ਸੌ ਕਰੇਟਾਂ ਦੇ ਵਿੱਚ ਨਿਕਲਦੀ ਸੀ, ਵੀਹ ਪਰਸੈਂਟ ਗੋਲੀ ਸੀਗੀ, ਐਤਕੀ ਪੰਜ ਪਰਸੈਂਟ ਹੀ ਹੈ।
ਹਾਂ ਹਾਂ ਵਪਾਰੀ ਕਿੱਥੋਂ ਕਿੱਥੋਂ ਦਾ ਆ ਰਿਹਾ?
ਵਪਾਰੀ ਓਵਰਆਲ ਇਹ ਹੈਦਰਾਬਾਦ ਤੋਂ ਆਏ ਜੀ, ਇਹ ਮਾਲ ਖਰੀਦ ਰਹੇ ਨੇ, ਦਿੱਲੀ ਦੇ ਹੈਗੇ ਹੈ, ਅਲੱਗ-ਅਲੱਗ ਥਾਂ ਦੇ ਲੋਡਿੰਗ ਕਰ ਰਹੇ ਆ ਜਿਹੜੇ ਪੰਜਾਬ ਤੇ ਰਾਜਸਥਾਨ, ਹਰਿਆਣਾ, ਇਹ ਤਾਂ ਨੋਰਮਲ ਚੱਲਦੇ ਹੀ ਚੱਲਦੇ ਆ ਜੀ।
ਹੂੰ ਹਾਂ ਹਾਂ ਤੇ ਕਿੰਨੂ ਕਿੱਥੇ ਕਿੱਥੇ ਜਾ ਰਿਹਾ?
ਜੰਮੂ ਵੀ ਜਾ ਰਿਹਾ ਜੀ, ਜੰਮੂ ਅੱਜ ਜਿਵੇਂ ਉੱਥੇ ਹੁਣ ਵਪਾਰੀ ਦਾ ਦੱਸ ਰਿਹਾ ਸੀਗਾ ਉੱਥੇ, ਹਾਂ ਤੀਹ ਰੁਪਏ ਤੀਹ ਰੁਪਏ ਜੰਮੂ ਦਾ ਭਾਅ ਦੱਸ ਰਿਹਾ ਸੀ ਸਾਨੂੰ, ਜਿਵੇਂ ਦੱਸ ਰਿਹਾ ਸੀ ਵੀ ਤੀਹ ਰੁਪਏ ਵਿਕ ਰਿਹਾ।
ਹੂੰ ਆ ਕੱਲੀ ਕੱਲੀ ਮੰਡੀ, ਕੱਲੀ ਕੱਲੀ ਮੰਡੀਆਂ ਦਾ ਮਾੜਾ ਜਿਹਾ ਦੱਸਿਓ ਵੀ ਜਿਵੇਂ। ਠੀਕ ਹੈ, ਜੰਮੂ ਹੋ ਗਿਆ।
ਹਾਂ, ਗ੍ਰੇਡਿੰਗ ਕਰਕੇ ਥੋੜ੍ਹਾ ਵਿਕ ਰਿਹਾ ਮਾਲ ਜਿਹੜਾ ਉੱਥੇ।
ਹਾਂ, ਤੇ ਪੰਜਾਬ ਦੀਆਂ ਮੰਡੀਆਂ ਹੋ ਗਈਆਂ,
ਪੰਜਾਬ ਦੀ ਮੰਡੀਆਂ ਦੇ ਵਿੱਚ ਇਹੀ ਸਤਾਈ ਅਠਾਈ ਤੀਹ ਰੁਪਏ ਵਿਕ ਰਿਹਾ ਮਾਲ, ਹਾਂ ਲਗਭਗ ਜਾ ਰਿਹਾ ਜੀ।
ਲਗਭਗ ਜਾ ਰਹੇ ਸਾਰੇ। ਅੱਛਾ, ਹੋਰ ਕਿੱਥੇ ਕਿੱਥੇ ਜਾ ਰਿਹਾ? ਜਿਵੇਂ ਦਿੱਲੀ ਹੋ ਗਿਆ।
ਹਾਂ, ਦਿੱਲੀ, ਗੁੜਗਾਵਾਂ ਇਹ ਤਾਂ ਹੱਬ ਹੈ ਜੀ, ਇਹ ਤਾਂ ਜਾਂਦਾ ਹੀ ਜਾਂਦਾ ਉੱਥੇ ਤਾਂ। ਉਸ ਤੋਂ ਇਲਾਵਾ ਜੈਪੁਰ, ਇਹ ਹੈਦਰਾਬਾਦ ਵਾਲੇ ਜੈਪੁਰ ਭੇਜ ਰਹੇ ਆ, ਜੈਪੁਰ ਭੇਜ ਰਹੇ, ਕਹਿੰਦੇ ਸਾਡਾ ਸਤਾਈ ਰੁਪਏ ਕਿਲੋ ਵਿਕਿਆ ਉੱਥੇ, ਤੇ ਉਸ ਉਹਦੇ ਅਕੋਰਡਿੰਗ ਖਰਚੇ ਕੱਢ ਕੇ ਤੇ ਇੱਥੇ ਬਾਈ ਤੇਈ ਰੁਪਏ ਤੱਕ ਖਰੀਦ ਰਹੇ ਮਾਲ ਜਿਹੜਾ।
ਹਾਂ ਹਾਂ ਠੀਕ ਹੈ, ਠੀਕ ਹੈ। ਤੇ ਮਤਲਬ ਜਿਵੇਂ ਬਿਹਾਰ, ਯੂਪੀ ਇੱਧਰ ਕਿੰਨਾ?
ਹਾਂ, ਬਿਹਾਰ ਦੀ ਡੇਲੀ ਇੱਕ ਦੋ ਸੌ ਚਾਰ ਸੌ ਕੁਇੰਟਲ ਦੇ ਲਗਭਗ ਤਾਂ ਬਿਹਾਰ ਵਾਲਾ ਵਪਾਰੀ ਡੇਲੀ ਮਾਲ ਲੈ ਰਿਹਾ, ਉਹ ਮਾਲ ਜਾ ਰਿਹਾ, ਮਾਲ ਜਿਹੜਾ ਜਾ ਰਿਹਾ।
ਹਾਂ, ਤੇ ਯੂ ਯੂਪੀ ਵੀ ਜਾ ਰਿਹਾ?
ਹਾਂ ਯੂਪੀ, ਹਾਂ ਯੂਪੀ ਦੇ ਵਪਾਰੀ ਆਏ ਹੋਏ ਆ, ਯੂਪੀ ਵੀ ਜਾ ਰਿਹਾ ਜੀ। ਯੂਪੀ ਦੇ ਐਤਕੀ ਜਿੰਨੀ ਯੂਪੀ ਚੱਲਣੀ ਚਾਹੀਦੀ ਯੂਪੀ ਉਹਨੇ ਗਾਹਕ ਲੱਗੇ ਨਹੀਂ ਗਏ। ਨਹੀਂ ਲਾਸਟ ਈਅਰ ਤਾਂ ਯੂਪੀ ਦੇ ਗ੍ਰਾਹਕ ਬਹੁਤ ਜ਼ਿਆਦਾ ਸੀਗੇ, ਡੇਲੀ ਘੱਟੋ ਘੱਟ ਦਸ ਪੰਦਰਾਂ ਕੈਂਟਰਾਂ ਯੂਪੀ ਦੇ ਅਲੱਗ-ਅਲੱਗ ਮੰਡੀਆਂ ਤੋਂ ਆਉਂਦੀਆਂ ਸੀਗੀਆਂ, ਉਹ ਡੇਲੀ ਕੈਰਟ ਭਰ ਕੇ ਇੱਥੇ ਲੈ ਕੇ ਜਾਂਦੇ ਸੀਗੇ, ਤੇ ਗਾਹਕਾਂ 'ਚ ਹੀ ਬਹੁਤ ਸੀਗੇ।
ਹਾਂ, ਕੀ ਕਾਰਨ ਕੀ ਕਾਰਨ ਮੰਨਦੇ?
ਯੂਪੀ ਅਸਲ 'ਚ ਥੋੜ੍ਹਾ ਜਿਹਾ ਸਸਤਾ ਲੈ ਕੇ ਸਸਤੇ ਚੱਕਰ 'ਚ ਉਹ ਐਤਕੀ ਨਹੀਂ ਆ ਰਹੇ। ਕਿੰਨੂ ਮਹਿੰਗਾ ਹੈ, ਉਹਨਾਂ ਨੂੰ ਉਹਨਾਂ ਨੂੰ ਮਹਿੰਗਾ ਲੱਗ ਰਿਹਾ ਤੇ ਉਸ ਕਰਕੇ ਨਹੀਂ ਆ ਰਹੇ ਉਹ।
ਤੇ ਪਿਛਲੇ ਵਾਰ ਆਪਾਂ ਗੱਲ ਕਰ ਲਈਏ ਵੀ ਮੰਨ ਲਓ ਦਸੰਬਰ ਲਾਸਟ ਤੇ ਜਨਵਰੀ ਦੇ ਪਹਿਲੇ ਹਫ਼ਤੇ ਤਾਂ ਰੇਟ ਕੀ ਰੇਟ ਰਿਹਾ ਸੀ? ਉਹ ਤਾਂ ਕਾਫੀ ਘੱਟ ਨਹੀਂ ਸੀ ਰੇਟ
ਕਾਫੀ ਘੱਟ ਸੀ, ਅੱਠ ਦਸ ਰੁਪਏ ਮੰਨ ਕੇ ਚੱਲੋ ਜੀ। ਲਾਸਟ ਈਅਰ ਜਿਹੜੇ ਰੇਟ ਸੀਗੇ, ਅੱਠ ਦਸ ਰੁਪਏ ਰੇਟ ਸੀਗਾ, ਐਤਕੀ ਆਪਾਂ ਡਬਲ ਰੇਟ ਮੰਨ ਸਕਦੇ ਹਾਂ।
ਪਿਛਲੀ ਵਾਰ, ਹਨਾ? ਹਾਂ ਹਾਂ, ਠੀਕ ਹੈ। ਤੇ ਰੇਟ ਵਧਣ ਦੀ ਉਮੀਦ ਹੈ?
ਰੇਟ ਵਧਣ ਦੀ ਪੂਰੀ ਉਮੀਦ ਹੈ ਜੀ। ਫਰਵਰੀ ਦੇ ਵਿੱਚ ਮੌਸਮ ਖੁੱਲਣ ਤੇ ਹੈ ਜੀ, ਪੰਦਰਾਂ ਦਿਨਾਂ ਬਾਅਦ, ਜਿਵੇਂ ਸੰਕਰਾਂਤ ਤੋਂ ਬਾਅਦ, ਲੋਹੜੀ ਤੋਂ ਬਾਅਦ ਜਿਹੜੇ ਹੈ ਮੌਸਮ ਖੁੱਲ ਜਾਏਗਾ ਤੇ ਵਾਪਸ ਟਰੈਕ ਤੇ ਚੜ੍ਹਨ ਲੱਗ ਜਾਏਗੀ ਗੱਡੀ।
ਹੂੰ ਹਾਂ
ਤੇ ਵੇਟ ਐਂਡ ਵਾਚ ਕਰਨਾ ਚਾਹੀਦਾ ਫਾਰਮਰ ਨੂੰ ਵੀ, ਠੇਕੇਦਾਰ ਨੂੰ ਵੀ, ਵਪਾਰੀ ਨੂੰ ਵੀ। ਰੁਕਣਗੇ ਸਾਰੇ ਥੋੜ੍ਹਾ ਥੋੜ੍ਹਾ ਰੁਕ ਕੇ ਤੇ ਉਸ ਤੋਂ ਬਾਅਦ ਰੇਟ ਠੀਕ ਹੋ ਜਾਣਗੇ।
ਹਾਂ, ਠੀਕ ਹੈ। ਤੇ ਇਹ ਇੰਦਰ ਜੀ ਕਿੱਦਾਂ ਦਾ ਮਾਲ ਆ ਰਿਹਾ? ਜਿਵੇਂ ਆ ਆ ਦੇਖੀਏ, ਇਹ ਇਹਨੂੰ ਕੀ ਕਿਹਾ ਜਾਂਦਾ? ਇਹ ਕਿਹੜਾ ਮਾਲ ਹੈ? ਆ ਕਿਹੜਾ, ਕਿਹੜੀ ਕਟਿੰਗ ਹੈ?
ਇਹ ਅਸਲ 'ਚ ਇਹ ਕਟਿੰਗ ਸਹੀ ਨਹੀਂ ਹੈ ਜੀ, ਇਹ ਪੱਤਾ ਡੰਡੀ ਕਟਾਇਆ ਮਾਲ ਉਹ ਤਾਂ ਵੇਖੀਏ ਤਾਂ, ਪਰ ਇਹ ਫਾਰਮਰ ਦਾ ਨੁਕਸਾਨ ਹੈ ਇਸ ਚੀਜ਼ 'ਚ।
ਇਹ ਕਟਿੰਗ ਸਹੀ ਨਹੀਂ ਹੋਈ ਨਾ ਇਹਦਾ ਮਤਲਬ। ਹਾਂ ਹਾਂ
ਹੁਣ ਇਸ ਡੰਡੀ ਦੇ ਬਥੇਰਾ ਫਰੂਟ ਹੈ ਨੈਕਸਟ ਈਅਰ ਦਾ ਜਿਹੜਾ ਇਹਦੇ 'ਚ ਹੁਣ ਜਾ ਕੇ ਫਲਾਵਰਿੰਗ, ਇਹਦੇ ਪੱਤੇ ਨਵਾਂ ਫੁਟਾਰ ਚੱਕਣਾ ਇਹਨੇ, ਇਹਦੇ ਤੇ ਫੁੱਲ ਲੱਗਣੇ ਆ।
ਹਾਂ
ਪਰ ਇਹ ਨਹੀਂ, ਬਟਨ ਕੱਟ ਦੀ ਜ਼ਿਆਦਾ ਡਿਮਾਂਡ ਹੈ ਜੀ ਅਸਲ ਮਾਲ ਦੀ ਆਪਣੇ ਪੰਜਾਬ ਹਰਿਆਣੇ ਵਾਲੇ ਵਪਾਰੀ।
ਹਾਂ।